ਤੇ ਮੈਂ ਤੁਹਾਡੀ ਗੱਲ ਸੈਂਟਰ 'ਚ ਮੋਦੀ ਸਾਹਿਬ ਕੋਲ ਪਹੁੰਚਾਊਂਗਾ। ਫਿਰ ਕਿਉਂ ਗੱਲ ਉਹਨਾਂ ਦੀ ਠੀਕ ਆ, ਉਹਨਾਂ ਦੀ ਕਿਹੜਾ ਸਰਕਾਰ ਬਣਨੀ ਆ। ਕੇਜਰੀਵਾਲ ਸਾਹਿਬ ਇੱਕ ਲੀਡਰ ਸੀ, ਉਹ ਵੀ ਜੇਲ੍ਹ 'ਚ ਬੈਠੇ ਆ, ਉਹਨਾਂ ਨੇ ਵੀ ਆਪਣੇ ਤੋਂ ਆਪਣੀ ਧਰਮ ਪਤਨੀ ਜੀ ਨੂੰ ਅੱਗੇ ਲੈ ਆਂਦਾ, ਜਿਹੜੇ ਕਹਿੰਦੇ ਸੀ ਵੀ ਅਸੀਂ ਆਮ ਵਲੰਟੀਅਰ ਨੂੰ ਬਣਾਵਾਂਗੇ ਜੇ ਕਦੇ। ਦੇਖੋ ਤਾਂ ਸਹੀ ਨਾ ਕਿੰਨਾ ਬਦਲਾਅ ਕਿੰਨਾ ਹੈ, ਤੇ ਹਜੇ ਤੱਕ ਕੈਂਡੀਡੇਟ ਹੀ ਨਹੀਂ ਦੇ ਸਕੇ ਦੂਜੀਆਂ ਪਾਰਟੀਆਂ ਦਾ। ਮੈਂ ਕਹਿਣਾ ਹੀ ਕੀ ਆ,
ਉਹ ਤੁਹਾਡੇ ਕਹਿੰਦੇ ਦੋਸਤ ਦੇ ਚਰਚੇ ਚੱਲ ਰਹੇ ਨੇ ਭਾਰਤ ਭੂਸ਼ਣ ਆਸ਼ੂ ਜੀ ਦੇ, ਜੇਕਰ ਉਹਨਾਂ ਨੂੰ ਟਿਕਟ ਮਿਲਦੀ ਹੈ ਤਾਂ?
ਇਹ ਤੇ ਪਾਰਟੀ ਉਹਨਾਂ ਦੇ ਨੇ ਫੈਸਲਾ ਕਰਨਾ, ਪਰ ਫੈਸਲਾ ਕਰ ਹੀ ਨਹੀਂ ਪਾ ਰਹੇ। ਪਹਿਲੀ ਲਿਸਟ 'ਚੋਂ ਪਹਿਲਾਂ ਲੁਧਿਆਣੇ ਨੂੰ, ਦੂਜੀ ਲਿਸਟ 'ਚ ਆਈ ਉਹ 'ਚੋਂ ਵੀ ਲੁਧਿਆਣਾ ਆਊਟ ਆ। ਮੈਨੂੰ ਨਹੀਂ ਲੱਗਦਾ ਕੋਈ ਅਸੀਂ ਦੇ ਦਿੰਦੇ ਆ ਕੈਂਡੀਡੇਟ, ਖੜਾ ਤਾਂ ਕਰਨ।
ਸਰ, ਕਾਂਗਰਸ ਜਿਹੜੀ ਆ ਬਾਹਰੋਂ ਉਮੀਦਵਾਰ ਲੈ ਕੇ ਖੜੇ ਕਰ ਰਹੀ ਹੈ, ਜਿੱਦਾਂ ਚੰਨੀ ਜੀ ਨੂੰ ਜਲੰਧਰ ਤੋਂ ਖੜਾ ਕਰਤਾ, ਸੁਖਪਾਲ ਖਹਿਰਾ ਨੂੰ ਸੰਗਰੂਰ ਖੜਾ ਕਰਤਾ, ਹੋਰ ਵੀ ਲੀਡਰ ਨੇ, ਸੋ ਲੋਕਲ ਲੀਡਰਸ਼ਿਪ ਵਿਰੋਧ ਕਰ ਰਹੀ ਹੈ ਇਸ ਗੱਲ।
ਦੇਖੋ ਮੈਂ ਉਹਦਾ ਕੀ ਕਹਿ ਸਕਦਾ, ਉਹ ਤਾਂ ਪਾਰਟੀਆਂ ਦੇ ਇਹ ਚੱਲਦਾ ਹੁੰਦਾ ਏ, ਇਹ 'ਚ ਕੋਈ ਗੱਲ ਨਹੀਂ। ਜਦੋਂ ਇਲੈਕਸ਼ਨਾਂ ਆਉਂਦੀਆਂ ਏ ਕਿਤੇ ਨਾ ਕਿਤੋਂ, ਜਦੋਂ ਵੀ ਕੋਈ ਹਰ ਪਾਰਟੀ 'ਚ ਕੈਂਡੀਡੇਟਾਂ ਨੇ ਅਪਲਾਈ ਕੀਤਾ ਹੁੰਦਾ ਏ, ਇੱਕ ਨੂੰ ਟਿਕਟ ਮਿਲਣੀ ਹੁੰਦੀ ਆ, ਉਹ ਹੌਲੀ ਹੌਲੀ ਲੀਡਰਸ਼ਿਪ ਆਪਣੇ ਆਪ ਜਿਹੜੀ ਉਹ ਨਾਰਾਜ਼ਗੀਆਂ ਹੁੰਦੀਆਂ ਉਹ ਦੂਰ ਕਰ ਲੈਂਦੀ ਆ। ਪਰ ਇਹ 'ਚ ਹੱਕ ਆ ਸਭ ਦਾ ਬਣਨਾ, ਤੇ ਨਾਰਾਜ਼ਗੀ ਵੀ ਹੁੰਦੀ ਉਹ ਬਾਅਦ 'ਚ ਦੂਰ ਹੋ ਜਾਂਦੀ।
ਕਾਂਗਰਸ ਨੂੰ ਲੱਗਦਾ ਕਲੇਸ਼ ਲੈ ਕੇ ਬਹਿੰਦਾ ਹਰ ਵਾਰ ਆਪਸੀ ਜਿਹੜਾ।
ਦੇਖੋ ਜੀ, ਮੈਂ ਤਾਂ ਸੱਚੀ ਗੱਲ ਦੱਸਾਂ ਤੁਹਾਨੂੰ, ਜਦੋਂ ਵੀ ਉੱਥੇ ਕੋਈ ਗੱਲ ਕਰਦੇ ਸੀ ਉੱਥੇ ਧੜੇ ਸੀ, ਕੋਈ ਪੰਜਾਬ ਦੀ ਗੱਲ ਤਾਂ ਕਰਦਾ ਨਹੀਂ ਸੀ। ਕੋਈ ਕਹਿੰਦਾ ਸੀ ਮੈਂ ਬਾਜਵੇ ਦਾ ਮੈਨੂੰ ਟਿਕਟ ਮਿਲੇ, ਕੋਈ ਕਹਿੰਦਾ ਰਾਜਾ ਵੜਿੰਗ ਸਾਹਿਬ ਦਾ ਮੈਂ, ਕੋਈ ਕਹਿੰਦਾ ਸੀ ਮੈਂ ਨਵਜੋਤ ਸਿੱਧੂ ਦਾ ਜੀ, ਹੈ ਜੀ, ਕੋਈ ਕਹਿੰਦਾ ਸੀ ਮੈਂ ਆਪਣਾ ਹਾਈ ਕਮਾਂਡ ਦਾ ਏ। ਹਾਈ ਕਮਾਂਡ 'ਚ ਵੀ ਤਿੰਨ ਚਾਰ ਤਰ੍ਹਾਂ ਦੀ ਹਾਈ ਕਮਾਂਡ ਸੀ। ਉੱਥੇ ਸਿਰਫ ਗੱਲ ਇਸੇ ਤੇ ਇੱਕ ਦੂਜੇ ਨੂੰ ਠਿੱਬੀ ਲਾਉਣ ਤੇ ਰਹਿੰਦੇ ਸੀ। ਇਹ ਬੀਜੇਪੀ ਆ ਜਿਹੜੀ ਇੱਕ ਨੱਕੇ ਸਿਰਫ ਉਰੇ ਪਾਰਟੀ ਆ, ਉਰੇ ਕਿਸੇ ਧੜੇ ਦੀ ਗੱਲ ਨਹੀਂ, ਕੋਈ ਉਰੇ ਕਿਸੇ ਦੀ ਗੱਲ ਨਹੀਂ ਗੀ। ਉੱਥੇ ਤਾਂ ਸਭ ਆਪਣੇ ਆਪ ਨੂੰ ਮਠਾਧੀਸ਼ ਬਣੇ ਬੈਠੇ ਆ।
ਸਰ, ਕਿਸਾਨਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਬੀਜੇਪੀ ਦਾ ਲਗਾਤਾਰ ਵਿਰੋਧ ਕਰ ਰਹੇ, ਕਿਸਾਨਾਂ ਨੂੰ ਕੀ ਅਪੀਲ ਕਰੋਗੇ?
ਤਾਂ ਨਵਜੋਤ ਸਿੰਘ ਸਿੱਧੂ ਵੀ ਕਿਨਾਰਾ।
ਮੈਂ ਦੇਖੋ ਉਹਨਾਂ ਦੀ ਵੀ ਡਿਊਟੀ ਆ, ਉਹਨਾਂ ਦੇ ਜਥੇਬੰਦੀਆਂ ਨੇ ਉਹਨਾਂ ਨੂੰ ਇਸ ਗੱਲ 'ਚ ਡਿਊਟੀਆਂ ਲਾਈਆਂ ਹੋਈਆਂ, ਤੇ ਉਹਨਾਂ ਦਾ ਵੀ ਫਰਜ਼ ਆ ਉਹ ਡਿਊਟੀ ਨਿਭਾਉਣ, ਆਪਣੀ ਵਿਰੋਧ ਕਰਨਾ ਹੈ ਜਿਹੜਾ ਉਹ ਬਿਜੀ ਸਦਕੇ ਕਰਨਾ, ਇਸ ਡੈਮੋਕ੍ਰੇਸੀ 'ਚ ਰੋਕ ਥੋੜ੍ਹੀ ਸਕਦੇ ਆ। ਪਰ ਮੈਂ ਤਾਂ ਆਪ ਇਹ ਕਹਿਣਾ ਵੀ ਮੈਂ ਤਾਂ ਆਪ 1.25 ਸਾਲ ਉਹਨਾਂ ਨਾਲ ਬੈਠਾ, ਉਦੋਂ ਬਾਅਦ ਮਰਨੋਂ ਬਚਿਆ ਮੈਂ ਜਿਸ ਤਰੀਕੇ ਨਾਲ। ਮੈਂ ਤਾਂ ਕਦੇ ਵੀ ਐਸੀ ਗੱਲ ਨਹੀਂ ਕੀਤੀ। ਜਦੋਂ ਵੀ ਕਿਸਾਨ ਲੀਡਰ ਨੇ ਉਹ ਸਾਡੇ ਚੋਂ ਹੀ ਨੇ, ਇਹ 'ਚ ਕਿਹੜੀ ਗੱਲ ਆ। ਪਹਿਲਾਂ ਮੈਂ ਕਾਂਗਰਸ ਸੀਗਾ ਤੇ ਉਸ ਵੇਲੇ ਵੀ ਅਸੀਂ ਉਹਨਾਂ ਦੇ ਨਾਲ ਸੀ, ਹੁਣ ਮੈਂ ਬੀਜੇਪੀ ਆ, ਹੁਣ ਵੀ ਉਹਨਾਂ ਦੇ ਨਾਲ। ਉਹ ਸਾਡੀ ਪੰਜਾਬ ਦੇ ਨੇ, ਅਸੀਂ ਵੀ ਪੰਜਾਬ ਦੇ ਆ। ਇੱਥੇ ਕੋਈ ਲੇਹ ਲਦਾਖ ਤੋਂ ਜਾਂ ਕੋਈ ਇਹ ਕੋਈ ਅਫਗਾਨਿਸਤਾਨ ਤੋਂ ਅਸੀਂ ਆ ਗਏ, ਇੱਕ ਦੂਜੇ ਦੇ ਉਹੀ ਰਿਸ਼ਤੇ ਨੇ, ਉਹੀ ਇੱਕ ਸੁਨੇਹਾ ਦੇਣਾ ਹੁੰਦਾ ਉਹ ਉਹਨਾਂ ਨੇ ਦੇਤਾ। ਤੇ ਹੁਣ ਰੋਜ਼ ਜੇ ਆਪਾਂ ਲੜਾਈ ਝਗੜੇ ਵਧਾਵਾਂਗੇ ਆਪਸ ਵਿੱਚ, ਪੁਲਿਸ ਰੋਜ਼ ਲਾਠੀ ਚਾਰਜ ਕਰਦੀ ਆ, ਰੋਜ਼ ਡੰਡੇ, ਇਹ ਵਿੱਚ ਨਾ ਵਿੱਚ ਜਿਹੜੀ ਸਰਕਾਰ ਦੀ ਵੀ ਸ਼ਰਾਰਤ ਆ। ਕਿਉਂ ਉਹਨਾਂ ਨਾਲ ਲਾਠੀ ਚਾਰਜ ਹੋ ਰਿਹਾ, ਕਿਉਂ ਉਹਨਾਂ ਨੂੰ ਕੁੱਟਮਾਰ ਹੋ ਰਹੀ ਆ, ਕਿਉਂ ਉਹਨਾਂ ਤੇ FIR ਦਰਜ ਹੋ ਰਹੀਆਂ ਹੈ ਬਈ? ਉਹ ਅਮਨ ਸ਼ਾਂਤੀ ਨਾਲ ਜਿਹੜਾ ਉਹ ਵਿਰੋਧ ਕਰ ਰਹੇ ਆ ਕਰ ਲੈਣ ਦੋ, ਉਹਨਾਂ ਦੀ ਜ਼ਿੰਮੇਵਾਰੀ ਆ, ਉਹਨਾਂ ਦੀ ਡਿਊਟੀ ਆਰਗੇਨਾਈਜੇਸ਼ਨ ਨੇ ਲਾਈ ਆ।
ਠੀਕ ਹੈ ਸਰ।
ਕੌਣ ਪਰਿਵਾਰ ਦੇ ਮੈਂਬਰ ਸੀ ਗੁਰੂ, ਤੇ ਉਹਨਾਂ ਦੇ ਉਦਣ ਆਰਟ ਕੰਪੀਟੀਸ਼ਨ ਹੁੰਦਾ, ਤਸਵੀਰਾਂ ਬਣਾਈਆਂ ਜਾਂਦੀਆਂ, ਸਾਰੀ ਦੁਨੀਆ ਨੂੰ ਯਾਦ ਦਿਵਾਇਆ ਜਾਂਦਾ ਹਰ ਸਾਲ ਤੇ ਅਗਲੀ ਪੀੜ੍ਹੀਆਂ ਨੂੰ। ਇਹ ਚੀਜ਼ਾਂ ਮੋਦੀ ਸਾਹਿਬ ਨੇ ਕੀਤੀਆਂ, ਚਾਹੇ 500 ਸਾਲਾ ਹੋਵੇ, ਚਾਹੇ ਹੋਰ ਵੱਡੇ ਦਿਨ। 338 ਕਰੋੜ ਤਾਂ ਜਿਹੜਾ GST ਕਿਸੇ ਕਿਸੇ ਨੂੰ ਨਹੀਂ ਮਾਫ ਹੋ ਰਿਹਾ, ਪਰ ਇਹ ਗੁਰੂ ਦਾ ਕਿਰਪਾ ਹੋਈ ਵੀ ਲੰਗਰ ਤੇ 328 ਕਰੋੜ ਰੁਪਈਆ ਹਰ ਸਾਲ ਸੈਂਟਰ ਸਰਕਾਰ ਵਾਪਸ ਦਿੰਦੀ ਆ ਦਰਬਾਰ ਸਾਹਿਬ। ਤੇ ਇਹ ਗੱਲਾਂ ਤੇ ਅੱਗੇ ਜਿਹੜੇ ਹੱਲ ਕਰਾਉਣੇ ਆ ਮਸਲੇ, ਉਹ ਮੋਦੀ ਸਾਹਿਬ, ਜਦੋਂ ਮੈਂ ਤੁਹਾਨੂੰ ਇਹ ਕੋਈ ਮੰਨੇ ਨਾ ਮੰਨੇ, ਭਾਈ ਸਾਹਿਬ ਮੇਰੇ ਲਈ ਇਹ ਫੈਸਲਾ ਲੈਣਾ ਸੌਖਾ ਸੀ, ਪਰ ਜੇ ਇੱਕ ਪਾਸੇ ਮੈਂ ਦੇਖਾਂ ਆਪਣੇ ਪੰਜਾਬ ਨੂੰ ਤੇ ਇੱਕ ਪਾਸੇ ਮੈਂ ਦੇਖਾਂ ਆਪਣੇ ਆਪ ਨੂੰ, ਤਾਂ ਉਹਦੇ ਲਈ ਭਾਈ ਪੰਜਾਬ ਵੱਡਾ ਏ। ਮੈਨੂੰ ਕੋਈ ਵੀ ਇਹ 'ਚ ਕਹਿਣ 'ਚ ਕੋਈ ਵੀ ਮੈਨੂੰ ਉੱਥੇ ਬਹੁਤ ਸੌਖਾ ਰਾਹ ਸੀ, ਇੱਧਰ ਮੈਨੂੰ ਰੋਜ਼ ਸੁਣਨਾ ਪੈਂਦਾ, ਰੋਜ਼ ਸੁਣਨਾ ਪੈਂਦਾ ਦਿਲ ਤੇ ਵੀ ਆਹ ਗੱਲ ਕੋਈ ਲੀਡਰ ਮੈਨੂੰ ਕਹਿੰਦਾ, ਕੋਈ ਮੈਨੂੰ ਕੋਈ ਉੱਠ ਕੇ ਕੁਛ ਕਹਿੰਦਾ, ਪਰ ਮੈਨੂੰ ਇਹ ਗੱਲ ਪਤਾ ਸੀ। ਪਰ ਜੇ ਮੈਂ ਪੰਜਾਬ ਦੇ ਲਈ ਸੌਖਾ ਰਾਹ ਕਰਨਾ ਹੈ, ਪੰਜਾਬ ਲਈ ਪੁਲ ਬਣਾਉਣਾ ਹੈ, ਪੰਜਾਬ ਲਈ ਨੌਜਵਾਨਾਂ ਨੂੰ ਰੋਕਣਾ ਹੈ ਨਸ਼ੇ ਤੋਂ, ਜੇ ਪੰਜਾਬ ਲਈ ਬਾਹਰੋਂ ਜਾਣ ਤੋਂ ਰੋਕਣਾ ਹੈ, ਅੱਜ $17 ਦੀ ਜਗ੍ਹਾ ਬਾਹਰ 3-3 ਡਾਲਰਾਂ 'ਚ ਸਾਡੇ ਨੌਜਵਾਨ ਨੌਕਰੀ ਕਰ ਰਹੇ, $3 ਘੰਟੇ ਦਾ ਕੀ ਹੁੰਦਾ? ਤੇ ਉਹ ਕੇਂਦਰ ਦੇ ਸਹਿਯੋਗ ਨਾਲ ਹੀ ਰੋਕਿਆ ਜਾ ਸਕਦਾ। ਪੈਸਾ ਉਹਨਾਂ ਕੋਲ ਆ, ਸਰਕਾਰ ਤਾਕਤ ਉਹਨਾਂ ਕੋਲ ਆ। ਜਦੋਂ ਪ੍ਰਧਾਨ ਮੰਤਰੀ ਆਏ ਫਿਰੋਜ਼ਪੁਰ, ਅਸੀਂ ਰੋਕ ਲਿਆ ਸੀ, ਉਹ ਚੀਜ਼ਾਂ ਅਨਾਉਂਸ ਨਹੀਂ ਹੋਣ ਦਿੱਤੀਆਂ। ਪਰ ਹੁਣ ਪ੍ਰਧਾਨ ਮੰਤਰੀ ਨੂੰ ਦੁਬਾਰਾ ਉਹ ਲੁਧਿਆਣੇ ਆ ਕੇ ਆਪ ਅਨਾਉਂਸਮੈਂਟਾਂ ਕਰਨਗੇ ਤੇ ਸਾਡੀ ਜਗ੍ਹਾ ਜਿਹੜੀ ਆ ਉਹ BJP ਦੇ ਵਿੱਚ ਪੰਜਾਬ ਦਾ ਹਿੱਸਾ ਤੋਂ ਜਿਹੜਾ 10 ਸਾਲ ਅਸੀਂ ਪਿੱਛੇ ਰਹਿ ਗਏ, ਚੀਜ਼ਾਂ ਨਹੀਂ ਮਿਲ ਸਕੀਆਂ ਸਾਨੂੰ। ਸਿਰਫ ਅੱਗੇ ਤਾਂ ਇੱਕੋ ਗੱਲ ਸੀ, BJP ਤੇ ਅਕਾਲੀ ਦਲ, ਲੋਕਾਂ ਲਈ ਨਹੀਂ, ਦੋਨੋਂ ਪਾਰਟੀਆਂ ਇਸੇ ਗੱਲ ਤੇ ਲੱਗੀਆਂ ਰਹਿੰਦੀਆਂ ਸੀ ਵੀ ਬਾਦਲ ਪਰਿਵਾਰ ਨੂੰ ਬਣਾਉਣਾ। ਮੁੱਖ ਮੰਤਰੀ ਬਾਦਲ ਬਣ ਜਾਂਦੇ ਸੀ, ਡਿਪਟੀ ਮੁੱਖ ਮੰਤਰੀ ਸੁਖਬੀਰ, ਕੇਂਦਰ ਚੋਂ ਆਪਣੀ ਵਾਈਫ ਨੂੰ ਮੰਤਰੀ ਭੇਜ ਦਿੰਦੇ ਸੀ। ਹੁਣ ਆਮ ਆਦਮੀ ਜਿਹੜੇ ਆਮ ਲੋਕ ਨੇ ਉਹ ਬਣ ਕੇ ਜਾਣਗੇ ਤੇ ਉੱਥੇ ਬਹਿ ਕੇ ਜੇ ਗੋਲੀ ਚੱਲੂ ਤਾਂ ਪਹਿਲੀ ਆਪ ਤੇ ਖਾਵਾਂਗੇ, ਜੇ ਡੰਡੇ ਚੱਲਣਗੇ ਉਹ ਆਪ ਤੇ ਖਾਵਾਂਗੇ। ਕਿਸੇ ਦੇ 600 700 ਕਿਸਾਨ ਅਸੀਂ ਸ਼ਹੀਦ ਕਰਾਤਾ। ਪਾਰਲੀਮੈਂਟ ਸਭ ਤੋਂ ਪਹਿਲਾਂ ਮੈਂ ਬੋਲਿਆ, ਠੋਕ ਵਜਾ ਕੇ ਬੋਲੇ। ਗੋਲੀਆਂ ਚੱਲਦੀਆਂ, ਸਾਡੇ ਨੌਜਵਾਨ ਬੱਚੇ ਮਾਰੇ ਜਾਂਦੇ ਆ, ਅੱਖਾਂ ਅੰਨ੍ਹੀਆਂ ਹੋ ਜਾਂਦੀਆਂ, ਕੀ ਹਿੰਮਤ ਕਿਵੇਂ ਹੋਊ ਕਿਸੇ ਦੀ? ਹੁਣ ਅਸੀਂ ਵਿੱਚ ਬਹਿ ਕੇ ਇਹ ਸਾਰੀਆਂ ਚੀਜ਼ਾਂ ਪਹਿਲੇ ਬਜਟ 'ਚ ਹੀ ਇਹ ਹੱਲ ਕਰਾਵਾਂਗੇ। ਬੇਸ਼ੱਕ ਕਿਸਾਨ ਸਾਡਾ ਜਿਹੜੇ ਲੀਡਰ ਨੇ, ਕਿਸਾਨ ਨਹੀਂ, ਉਹ ਵਿਰੋਧ ਕਰਨ, ਕੁਛ ਕਰਨ, ਮੈਂ ਉਹਨਾਂ ਨੂੰ ਪਰ ਕਹਿਣਾ ਚਾਹੁੰਦਾ, ਮੈਂ 1.25 ਸਾਲ ਤੁਹਾਡੇ ਵਿੱਚ ਬੈਠਾ ਏ, ਜਾਂ ਤਾਂ ਮੈਨੂੰ ਕਹੋ ਮੈਂ ਨਹੀਂ ਬੈਠਾ, ਮੈਨੂੰ ਕਹਿ ਦੇਣ।
ਸਰਕਾਰ ਮੈਨੂੰ ਰੋਜ਼ ਤੰਗ ਕਰਦੀ ਸੀ ਉਦੋਂ, ਪਰ ਹੁਣ ਕੋਈ ਚਾਰਾ ਨਹੀਂ ਸੀ। ਜੇ ਬੀਜੇਪੀ ਵਾਲਿਆਂ ਨੂੰ ਨਾਲ ਗੱਲ ਮਿਲਦੇ ਸੀ, ਕਰਦੇ ਸੀ, ਉਹ ਕਹਿੰਦੇ ਸਭ ਕੁਝ ਕਰਨ ਨੂੰ ਤਿਆਰ ਆ। ਤੁਹਾਡੇ ਜਿਹੜੇ ਲੀਡਰ ਨੇ ਪੰਜਾਬ ਦੇ, ਭਗਵੰਤ ਮਾਨ ਵਿੱਚ ਬੈਠਾ ਰਿਹਾ, ਕੀ ਕਰਦਾ ਸੀ ਬੈਠ ਕੇ ਉੱਥੇ? ਕਿਉਂ ਨਹੀਂ ਜ਼ਿੰਮੇਵਾਰੀ ਲਈ ਆਪਣੇ ਆਪ ਤੇ? ਤੇ ਕਿਸਾਨਾਂ ਨੂੰ ਫੇਰ ਚਾਅ ਤਾਂ ਲਾਓ ਧਰਨੇ। ਕਾਹਦਾ ਮੁੱਖ ਮੰਤਰੀ ਹੈ? ਕਿਉਂ ਮੰਤਰੀਆਂ ਨਾਲ ਬਹਿੰਦਾ ਸੀ? ਕਿਉਂ ਨਾ ਉੱਥੇ ਫੈਸਲੇ ਕਰਵਾਏ? ਉਸ ਵੇਲੇ ਪਹਿਲਾਂ ਵੀ ਐਂ ਹੋਇਆ। ਕਾਂਗਰਸ ਪਾਰਟੀ ਸੀ ਉਦੋਂ, ਚਾਹੇ ਕੈਪਟਨ ਸਾਹਿਬ ਛੱਡ ਕੇ ਆ ਗਏ, ਕਾਂਗਰਸ ਪਾਰਟੀ ਵੀ ਉਦੋਂ ਕਿਉਂ ਯਾਰ ਕਿਸਾਨ ਇਹਨਾਂ ਨੂੰ ਬਾਰਡਰਾਂ ਤੇ ਬਿਠਾਉਣ ਲਈ ਭੇਜਿਆ? ਪੰਜਾਬ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਵੀ ਇਹਨਾਂ ਪ੍ਰਤੀ। ਉਹ ਜ਼ਿੰਮੇਵਾਰੀਆਂ ਲਵਾਂਗੇ ਠੋਕ ਕੇ, ਚਾਹੇ ਇਹ ਕੰਡਿਆਂ ਦਾ ਰਾਹ ਏ, ਉਹ ਕੰਡਿਆਂ ਤੇ ਰਾਹ ਤੁਰਾਂਗੇ। ਉੱਥੇ ਤਾਂ ਬਹੁਤ ਵਧੀਆ ਰਾਹ ਸੀ ਮੇਰੇ ਲਈ ਕਾਂਗਰਸ, ਸਾਰੇ ਹੀ ਨਤਮਸਤਕ ਹੁੰਦੇ ਸੀ, ਹੱਥ ਜੋੜਦੇ ਸੀ।
ਸਰ, ਲੁਧਿਆਣਾ।
ਪਰ ਨਹੀਂ, ਤਕਲੀਫ ਪੰਜਾਬ ਦੀ ਦੂਰ ਕਰਨੀ, ਆਪਣੀਆਂ ਮੌਜਾਂ ਨਹੀਂ ਲੈਣੀਆਂ। ਮੇਰੇ ਤੇ ਕੋਈ ਈਡੀ, ਮੇਰੇ ਤੇ ਕੋਈ ਵਿਜੀਲੈਂਸ, ਨਾ ਪੰਜਾਬ ਸਰਕਾਰ ਨਾ ਸੈਂਟਰ ਕੋਈ।
Subscribe to One India channel and never miss an update.